ਕੋਟ ਸੂਰ ਜਾ ਕੈ ਪਰਗਾਸ। ਕੋਟ ਮਹਾਦੇਵ ਅਰਖ ਬਿਲਾਸ। ਦੁਰਗਾ ਕੋਟ ਜਾ ਕੈ ਮਰਦਨ ਕਰੈ। ਬ੍ਰਹਮਾ ਕੋਟ ਬੇਦ ਉਚਰੈ। ਜੋ ਜਾਚੋ ਤਉ ਕੇਵਲ ਰਾਮ। ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰਹਿ ਚਰਾਕ। ਸੁਰ ਤੇਤੀਸੋ ਜੀਵੈ ਪਾਕ। ਨਵ ਗ੍ਰਹਿ ਕੋਟ ਠਾਂਡੇ ਦਰਬਾਰ। ਧਰਮ ਕੋਟ ਜਾ ਕੈ ਪ੍ਰਤਿਹਾਰ। ਪਵਨ ਕੋਟ ਚਉਬਾਰੇ ਫਿਰਹਿ। ਬਾਸਕ ਕੋਟ ਸੇਜ ਬਿਸਥਰਹਿ। ਸਮੁੰਦ ਕੋਟ ਜਾ ਕੇ ਪਾਨੀਹਾਰ। ਰੁਮਾਵਲ ਕੋਟ ਅਠਾਰਾਂ ਭਾਰ। ਕੋਟਿਕ ਮੇਰ ਪਰੇ ਭੰਡਾਰ। ਕੋਟਿਕ ਲਖਮੀ ਕਰੈ ਸਿੰਗਾਰ। ਕੋਟਿਕ ਪਾਪ ਪੁੰਨ ਬਹੁ ਹਿਰੇ। ਇੰਦਰ ਕੋਟ ਜਾ ਕੇ ਸੇਵਾ ਕਰਹਿ। ਛਪਨ ਕੋਟ ਜਾ ਕੈ ਪ੍ਰਤਿਹਾਰ। ਨਗਰੀ ਨਗਰੀ ਖੇਤ ਅਪਾਰ। ਲਟ ਛੂਟੀ ਵਰਤੈ ਬਿਕਰਾਲ। ਕੋਟ ਕਲਾ ਖੇਲੈ ਗੋਪਾਲ। ਕੋਟ ਜਗ ਜਾ ਕੈ ਦਰਬਾਰ। ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ। ਤਉ ਪਾਰਬ੍ਰਹਮ ਕਾ ਅੰਤ ਨਾ ਲਹੈ।